Amritsar ਸ਼ਹਿਰ ਵਿੱਚ ਰੋਜ਼ਾਨਾ ਲੱਖਾਂ ਯਾਤਰੀ ਆਉਂਦੇ ਹਨ ਅਤੇ ਅੰਮ੍ਰਿਤਸਰ ਦੇ ਵੱਖ-ਵੱਖ ਇਤਿਹਾਸਿਕ ਸਥਾਨਾਂ ਨੂੰ ਦੇਖ ਉਥੋਂ ਦੀਆਂ ਯਾਦਾਂ ਆਪਣੇ ਨਾਲ ਕੈਮਰੇ ਵਿੱਚ ਕੈਦ ਕਰਕੇ ਲੈ ਜਾਂਦੇ ਹੋਣਗੇ, ਇਸ ਵਿੱਚ ਕੋਈ ਸ਼ੱਕ ਨਹੀਂ। ਪਰ ਅੰਮ੍ਰਿਤਸਰ ਦੀ ਸੁੰਦਰਤਾ ਦੀ ਗੱਲ ਕਰੀਏ ਤਾਂ ਬਹੁਤ ਹੀ ਮਾੜੇ ਹਾਲਾਤ ਨੇ। ਸਾਰੇ ਅੰਮ੍ਰਿਤਸਰ ਵਿੱਚ ਜਿੱਥੇ ਮਰਜ਼ੀ ਜਾਓ, ਤੁਹਾਨੂੰ ਸੜਕਾਂ 'ਚ ਟੋਏ ਹੀ ਟੋਏ ਮਿਲਣਗੇ। ਸਾਡੀ ਟੀਮ ਨੇ ਐਲੀਵੇਟਿਡ ਰੋਡ ਦੇ ਉਸ ਹਿੱਸੇ ਦਾ ਦੌਰਾ ਕੀਤਾ ਜੋ ਭੰਡਾਰੀ ਪੁਲ ਨਾਲ ਲੱਗਦਾ ਹੈ, ਜਿੱਥੇ ਸੜਕ ਟੁੱਟੀ ਹੋਈ ਮਿਲੀ। ਭੰਡਾਰੀ ਪੁਲ ਨੂੰ ਸ਼ਹਿਰ ਦਾ ਦਿਲ ਆਖਿਆ ਜਾਂਦਾ ਹੈ। ਇਸ ਰਸਤੇ ਰੋਜ਼ਾਨਾ ਲੱਖਾਂ ਲੋਕ ਲੰਘਦੇ ਹਨ, ਪਰ ਸੰਬੰਧਿਤ ਵਿਭਾਗ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਕੁੱਲ ਮਿਲਾ ਕੇ ਸ਼ਹਿਰ ਦਾ ਵਿਕਾਸ ਰੱਬ ਆਸਰੇ ਹੈ।
ਮੈਂ ਰੋਜ਼ ਭੰਡਾਰੀ ਪੁਲ ਤੋਂ ਦੋ ਤਿੰਨ ਵਾਰੀ ਲੰਘਦਾ ਤੇ ਵਾਪਸ ਆਉਂਦਾ, ਪਰ ਉੱਥੇ ਕਈ ਜਗ੍ਹਾ ਮੈਂ ਦੇਖਿਆ ਕਿ ਪੈਚ ਵਰਕ ਹੋਇਆ ਔਰ ਕੁਛ ਸੜਕਾਂ ਕਰੈਕ ਵੀ ਹੋਈਆਂ ਨੇ। ਔਰ ਸਰਕਾਰ ਨੂੰ ਅਪੀਲ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਅੰਮ੍ਰਿਤਸਰ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਠੀਕ ਕੀਤਾ ਜਾਵੇ, ਕਿਉਂਕਿ ਜਿਹੜੇ ਸਾਡੇ ਇੰਟਰਨੈਸ਼ਨਲ ਯਾਤਰੂ ਆਉਂਦੇ ਨੇ, ਯਾਤਰੂ ਅੰਮ੍ਰਿਤਸਰ ਨੂੰ, ਪਵਿੱਤਰ ਨਗਰੀ ਨੂੰ ਵੇਖਦੇ ਨੇ, ਪਰ ਇਹਨਾਂ ਦੇ ਵਿੱਚ ਜੇਕਰ ਅਸੀਂ ਦੇਖੀਏ ਵੀ ਸੜਕਾਂ ਟੁੱਟੀਆਂ ਨੇ ਜਾਂ ਸਾਈਡਾਂ 'ਤੇ ਗੰਦ ਪਿਆ ਹੈ, ਉਹਨਾਂ ਚੀਜ਼ਾਂ ਨੂੰ ਵੇਖ ਕੇ ਨਾ ਬੜਾ ਮਨ ਦੁਖੀ ਹੁੰਦਾ। ਔਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਠੀਕ ਕੀਤਾ ਜਾਵੇ ਤਾਂ ਜੋ ਸਾਡੇ ਨੈਸ਼ਨਲ, ਇੰਟਰਨੈਸ਼ਨਲ ਟੂਰਿਸਟ ਆਉਂਦੇ ਨੇ, ਉਹਨਾਂ ਨੂੰ ਇਹ ਬੁਰਾ ਨਾ ਲੱਗੇ। ਔਰ ਸਾਫ਼ ਸੁਥਰੀਆਂ ਸੜਕਾਂ ਹੋਣੀਆਂ ਚਾਹੀਦੀਆਂ ਨੇ। ਉਹਨਾਂ ਦੇ ਵਿੱਚ ਜੋ ਵੀ ਪੈਚ ਵਰਕ ਹੋਇਆ, ਉਹ ਪੈਚ ਵਰਕ ਦੀ ਜਗ੍ਹਾ 'ਤੇ ਇਹਨਾਂ ਨੂੰ ਨਵੀਆਂ ਸੜਕਾਂ ਬਣਾਉਣੀਆਂ ਚਾਹੀਦੀਆਂ। ਸਮਾਰਟ ਸਿਟੀ ਹੈ, ਪਰ ਮੈਨੂੰ ਲੱਗਦਾ ਵੀ ਕਾਗਜ਼ਾਂ 'ਚ ਆ। ਹੋਇਆ ਕੰਮ ਬਹੁਤ ਹੋਇਆ, ਪਰ ਅਜੇ ਵੀ ਕੰਮ ਰਹਿੰਦਾ ਬੜਾ ਹੈ, ਜਿੱਥੇ ਕਿ ਸਰਕਾਰ ਨੂੰ ਚਾਹੀਦਾ ਇਹਨੂੰ ਸਪੈਸ਼ਲ ਫੰਡ ਦੇ ਕੇ ਤੇ ਨਵੇਂ ਸਿਰੇ ਤੋਂ ਸੜਕਾਂ ਬਣਾ ਕੇ ਉਹਨਾਂ ਦੇ ਪਲੱਸ ਜਿਹੜੇ ਨਿਸ਼ਾਨ ਨੇ ਟਰੈਫਿਕ ਦੇ, ਉਹ ਲਗਾਏ ਜਾਣ ਔਰ ਆਉਣ ਜਾਣ ਵਾਲੀ ਜਿਹੜੀ ਪਬਲਿਕ ਆ, ਉਹਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਟਰੈਫਿਕ ਦੇ ਵਿੱਚ ਪੂਰਾ ਕੰਟਰੋਲ ਕੀਤਾ ਜਾਵੇ। ਹਾਲਾਂਕਿ ਪ੍ਰਸ਼ਾਸਨ, ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਟਰੈਫਿਕ ਨੂੰ ਕੰਟਰੋਲ ਕਰਨ ਵਿੱਚ ਪੂਰਾ ਸਹਿਯੋਗ ਕਰ ਰਿਹਾ, ਪਰ ਹੋਰ ਵੀ ਇਹਨੂੰ ਆਪਾਂ ਬਿਹਤਰ ਬਣਾ ਸਕਦੇ ਹਾਂ। ਔਰ ਸਰਕਾਰ ਨੂੰ ਅਪੀਲ ਹੈ ਵੀ ਇਸ ਪ੍ਰਤੀ ਧਿਆਨ ਦਿੱਤਾ ਜਾਵੇ ਔਰ ਇਸ ਪ੍ਰਤੀ ਫੰਡ ਦਿੱਤੇ ਜਾਣ ਤਾਂ ਜੋ ਨਵੀਆਂ ਸੜਕਾਂ ਬਣ ਸਕਣ, ਸਫਾਈ ਦਾ ਪ੍ਰੋਪਰ ਪ੍ਰਬੰਧ ਹੋ ਸਕੇ।
ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਦੀ ਗੱਲ ਕਰੀਏ ਤਾਂ ਜਗ੍ਹਾ ਜਗ੍ਹਾ ਤੋਂ ਟੁੱਟੀਆਂ ਹੋਈਆਂ ਨੇ ਜਾਂ ਤਾਂ ਫਿਰ ਗਾਂਢੇ ਤੋਪੇ ਕੀਤੇ ਹੋਏ ਨੇ। ਗਾਂਢੇ ਤੋਪੇ ਕਹਿਣ ਦਾ ਮਤਲਬ ਕਿ ਪੈਚ ਵਰਕ ਕੀਤਾ ਹੋਇਆ ਹੈ। ਸੜਕਾਂ ਦੇ ਬੁਰੇ ਹਾਲ ਨੇ। ਸੋ ਜੇਕਰ ਨਗਰ ਨਿਗਮ, PWD, Punjab ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਸਾਰੇ ਰਲ ਕੇ ਵੀ ਸ਼ਹਿਰ ਦੀਆਂ ਸੜਕਾਂ ਹੀ ਨਹੀਂ ਸਵਾਰ ਸਕਦੇ, ਤਾਂ ਫਿਰ ਕੀ ਲੋੜ ਹੈ ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਆਖਣ ਦਾ? ਸੋ ਉਮੀਦ ਕਰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ, ਨਗਰ ਨਿਗਮ ਤੇ PWD ਸਾਰੇ ਮਿਲ ਕੇ ਇਸ ਵੱਲ ਧਿਆਨ ਦੇਣਗੇ ਤਾਂ ਜੋ ਰਾਹਗੀਰਾਂ ਤੇ ਉਹਨਾਂ ਦੇ ਵਾਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।